ਵੀ ਕਿਸੇ ਇਨਸਾਨ ਦੇ ਅੰਦਰ ਕੋਈ ਨੈਗੇਟਿਵ ਐਨਰਜੀ, ਕੋਈ ਭੂਤ ਪ੍ਰੇਤ, ਜਿੰਨ, ਪਤਾਲ, ਮਸਾਨ, ਬੇਤਾਲ, ਕੁਝ ਵੀ ਆ, ਉਹਦੀ ਆਇਡੈਂਟੀਟੀ ਕੀ ਆ, ਮਤਲਬ ਆਪਾਂ ਕਿੱਦਾਂ ਉਹਨੂੰ ਰੈਕੋਗਨਾਈਜ਼ ਕਰੀਏ? ਇੱਕ ਇਨਸਾਨ ਚੰਗਾ ਭਲਾ ਰੱਬ ਨੂੰ ਮੰਨਦਾ ਆ, ਸਵੇਰੇ ਗੁਰਦੁਆਰਾ ਸਾਹਿਬ ਜਾਂਦਾ ਆ, ਜਾਂ ਉਹ ਮੰਦਿਰ ਜਾਂਦਾ ਆ, ਜਾਂ ਉਹ ਮਸਜਿਦ ਜਾਂਦਾ ਆ, ਆਪਣੀ ਨਮਾਜ਼ ਪੜ੍ਹਦਾ ਆ, ਇੱਕ ਬੰਦਾ ਪੰਜ ਬਾਣੀਆਂ ਦਾ ਪਾਠ ਕਰ ਰਿਹਾ ਹੈ ਨਾ, ਉਹ ਮਤਲਬ ਪੂਰਾ ਸਪਿਰਚੁਅਲ ਆ। ਐਂਡ ਥੋੜੇ ਕੁ ਟਾਈਮ ਦੇ ਬਾਅਦ ਮਤਲਬ ਉਹ ਬੰਦਾ ਟੋਟਲ ਚੇਂਜ ਹੋ ਗਿਆ। ਉਹ ਕਹਿੰਦਾ ਕਿ ਮੈਂ ਰੱਬ ਦਾ ਨਾਮ ਹੀ ਸੁਣਨਾ ਪਸੰਦ ਨਹੀਂ ਕਰਦਾ।
ਤੁਹਾਡੇ ਕਹਿਣ ਦਾ ਮਤਲਬ ਇਹ ਸੀਗਾ ਕਿ ਮੈਂ ਮੈਂਟਲੀ ਸਟਰੋਂਗ ਆ ਤੇ ਮੈਂਟਲੀ ਸਟਰੋਂਗ ਵੀ ਮੇਰਾ ਇੱਕ ਪਲੱਸ ਪੁਆਇੰਟ ਆ, ਜਿਹਦੇ ਨਾਲ ਮੇਰੇ ਤੇ ਨੈਗੇਟਿਵ ਐਨਰਜੀ ਹਾਵੀ ਨਹੀਂ ਹੋ ਸਕਦੀ। ਕੋਈ ਵੀ ਨੈਗੇਟਿਵ ਐਨਰਜੀ, ਕੋਈ ਵੀ ਭੂਤ ਪ੍ਰੇਤ ਆਤਮਾ ਔਨ the spot ਸਾਡੀ ਜਾਨ ਕੱਢਣ ਦੀ ਪਾਵਰ ਰੱਖਦੀ?
ਫਿਜ਼ੀਕਲੀ ਵੀ ਅਟੈਕ ਕਰ ਸਕਦੀ ਹੈ, ਬਟ ਡਿਪੈਂਡ ਕਰਦਾ ਵੀ ਉਹਦੇ ਕੋਲ ਕਿੰਨੀ ਕੁ ਪਾਵਰ।
RuhaniRahat.